Ghuman Vlog ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਰੱਖੇ ਜੀ। ਅੱਜ ਆ ਰਹੇ ਹਾਂ ਜੀ ਅਸੀਂ ਆਪਣੇ ਪਿੰਡ ਕਪਿਆਲ ਜੀ। ਸਾਡੇ ਗਵਾਂਢ 'ਚ ਸਹਿਜ ਪਾਠ ਦਾ ਭੋਗ ਪੈਣਾ ਜੀ ਅੱਜ। ਸਾਨੂੰ ਉਹਨਾਂ ਨੇ ਬੁਲਾਇਆ ਸੀ ਜੀ। ਅਸੀਂ ਜਾਂਦੇ ਹਾਂ ਉੱਥੇ, ਚਲੋ ਆਪਾਂ ਮਿਲਦੇ ਹਾਂ ਜੀ ਉੱਥੇ ਜਾ ਕੇ।
ਖੁੱਲ੍ਹੀ ਪੰਗਤ ਲੱਗੀ ਹੁੰਦੀ ਸੀ, ਉਹ ਉੱਥੇ ਸੀ। ਹੋਰ ਲੱਕੜ ਗਿੱਲੀ ਹੈ।
ਉਹ ਰਾਤ ਨੂੰ ਤਾਂ ਨਹੀਂ।
ਜਿੱਥੇ ਮੇਰਾ ਸਤਿਗੁਰੂ ਬੈਠਾ ਆਏ, ਸੇ ਜਗਤ ਪਏ ਹਰਿ ਆਪ ਵੇ, ਜਿਨੀ ਮੇਰਾ ਸਤਿਗੁਰ ਦੇਖਿਆ। ਤੁਮਰੇ ਕਾਜ ਸਵਾਰੇ, ਫਿਰ ਕਰ। ਜਿਵੇਂ ਆਪਾਂ ਵਿਦੇਸ਼ਾਂ ਨੂੰ ਜਾਂਦੇ ਹਾਂ, ਜਹਾਜ਼ ਦੇ ਉੱਪਰ ਚੜ੍ਹ ਕੇ ਜਾਂ ਸਮੁੰਦਰ ਦੇ ਵਿੱਚ ਵੀ ਤੈਰ ਕੇ, ਭਾਈ ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੈ ਸੋ ਉਤਰੇ।
ਉਹ ਬੱਚਿਆਂ ਦੇ ਕਹਿੰਦੇ ਬੱਟਲ ਦੇ ਦੋ ਕੁ ਨਾਕੂ ਜਿਹੇ ਪੱਟੇ ਪਏ ਉਹ ਸਿਰੇ ਤੇ।
ਉਹਦਾ ਪੈਂਦੇ ਵੀ ਨੇ ਬੰਦੇ ਕਿ ਨਹੀਂ?
ਨਾ ਲੰਬੇ ਫਿਰ ਜਨਾ ਦਾ ਕੀ ਬਣਨਗੇ।
ਇੱਕ ਅੱਧਾ ਹੀ ਹੋਊਗਾ ਉਹਦਾ, ਇੰਨੇ ਇੰਨੇ ਕੁ ਪੱਟੇ ਹੋਣੇ ਥੋੜ੍ਹੇ, 2 ਫੁੱਟ।
ਪਰ ਉਹਨਾਂ ਤੁਰਦਾ ਫਿਰਦੀ ਨੇ।
ਸੂਰ ਵੀ ਪਏ ਨੇ ਮਾਰ। ਕੀ ਚੀਜ਼ ਤੇ?
ਹਾਂ, ਆਪਣੇ ਲਵੇ ਲਾਉਣ ਬੀੜ ਆ ਗਿਆ।
ਨਾ, ਬੀੜ ਕਾਹਨੂੰ, ਊਂ ਹੀ ਆ ਜਾਂਦੇ ਨੇ।
ਉਹ ਨਹਿਰ ਤੋਂ ਨਾ ਆ ਜਾਂਦਾ ਕੋਈ, ਨਹਿਰ ਤੋਂ ਉੱਪਰੋਂ ਹੁਣ ਲੰਘ ਲੁੰਘ ਕੇ ਉੱਪਰੋਂ। ਉਹ ਇੱਕ ਦਿਨ ਹੀ ਦੇਖਿਆ, ਕਿਤੇ ਕਦੇ ਦੇਖਿਆ ਨਹੀਂ।
ਉਹ ਤਾਂ ਫਿਰ ਲਾਉਂਗੇ।
ਉਹ ਤਾਂ ਪਹਿਲਾਂ
ਵੜਿਆ।
ਇਹ ਕਿਹੜਾ ਇੱਕ ਜਗ੍ਹਾ ਤੇ ਖੜਦਾ ਹੁੰਦਾ?
ਜੇ ਭਾਈ ਕਿਤੇ ਫਸ ਗਿਆ, ਜੇ ਚਾਹੀਦਾ ਤਾਂ ਬਣਾ ਫੜ ਲਾਂਗੇ।
ਵਗ ਜਾਂਦਾ ਹੁੰਦਾ।
ਨਾ।
ਲੋੜ ਨਹੀਂ ਤਾਂ ਇਹਨੂੰ ਬਣਾ ਦਾਂਗੇ ਹੱਥ ਨਾਲ ਵੀ ਅਸੀਂ ਤਾਂ ਖਾਂਦੇ।
ਤੇ ਮੈਂ ਤੇਰਾ ਜੀ ਤਾਂ ਨਹੀਂ ਨਿਕਲਿਆ ਕਿਤੇ ਦੀ।
ਮੈਂ ਹੱਥ
ਉਹਦੇ ਵਿਆਹ ਦੇ ਵੀ ਖਾ।
ਵਿਆਹ ਵਾਲੇ ਤੈਨੂੰ ਕਹਿੰਦੇ ਵੀ ਲਾ ਲਾ, ਹੋਰ ਕੀ ਮਾੜੀ ਗੱਲ ਕਹੀ ਦੇ।
ਮੈਂ ਮੀਟ ਦੀ ਮੈਂ ਖਾ
ਮੀਟ ਕਹਿੰਦੇ, ਮੀਟ ਖਾ ਲਾ, ਮੀਟ ਵੀ ਪਿਆ ਸੀ। ਜੇ ਹੁਣ ਤੂੰ ਖਾਂਦਾ ਨਹੀਂ ਫਿਰ ਤਾਂ ਵੱਖਰੀ ਗੱਲ ਆ, ਜੇ ਖਾਂਦਾ ਨਹੀਂ ਫਿਰ ਸਕਦਾ ਨਹੀਂ, ਮੈਂ ਕਿਹਾ ਮੈਂ ਸੰਗੇ ਨਾ।
ਨਾ ਆਪਾਂ ਸੰਗੀ ਦਾ।
ਹਾਂ, ਸੰਗ।
ਪਿੱਛੇ।
ਹਾਂ, ਜਗ੍ਹਾ ਹੀ ਨਹੀਂ ਸੀ ਪਹਿਲਾਂ।
ਉਹ ਤਾਂ ਫਿਰ ਇੱਕ ਦਿਨ ਗਈ ਸੀ ਸੰਸਕਾਰ, ਇਹ ਅੱਖਾਂ ਸੰਸਕਾਰ ਹੁੰਦੀਆਂ।
ਠੀਕ ਹੈ।
ਤਾਂ ਹੀ ਉਹ ਮੇਰਾ ਪਰਸੋਂ ਆ ਕੇ ਗਈ ਉਰੇ।
ਹਾਂ ਹਾਂ, ਪਰਸੋਂ, ਕੱਲ ਤੇ ਮਿਲਾ ਹੈ।
ਨਾ।
ਪਰਸੋਂ।
ਪਰਸੋਂ, ਕੱਲ ਤਾਂ ਵਗੀ ਤੇ ਉਹ ਪਿੰਡ।
ਹਾਂ, ਪਰਸੋਂ।
ਕੱਲ ਤਾਂ ਸਵੇਰੀ ਲੈ ਉਰੇ ਆ ਵਾ। ਇਹ ਚੜਾ ਚੜ ਕੇ ਆ ਘਰਾਟ ਤੋਂ।
ਉਹ ਐਂ ਦਾ ਦੂਏ ਸਾਲ ਪੁਰਾਣੀ ਜਿਹੀ ਹੋ ਜਾਂਦੀ ਹੈ, ਦੂਏ ਸਾਲ ਦੇ ਅੰਦਰ ਪਈ ਫਰਕ ਪੈ ਜਾਂਦਾ।
ਜੇ
ਮੈਂ ਵੇਲਾ ਵੀ।
ਧਿਆਨ ਰੱਖ। ਜੇ ਆਏ ਤਾਂ ਸੁੱਕ ਰਹੇ ਨੇ, ਮਤਲਬ ਜੋ ਵੀ ਸੁੱਕੇ ਪਏ ਨੇ ਉਹਨਾਂ ਦੇਖ ਚੱਕ ਜਾਂਦਾ।
ਤੇ ਭੇਜਣੇ ਭੇਜਣੇ।
ਭੇਜ ਕੇ ਭੇਜੇ।
ਭੇਜ ਦੇਣਗੇ, ਦੂਜੇ ਵਾਲੇ ਵੀ ਭੇਜ ਦੇਣਗੇ।
ਅਮਰੀਕਾ ਨੇ ਉੱਧਰ ਵੀ ਤੱਕ।
ਅਮਰੀਕਾ ਤੋਂ ਪਹਿਲਾਂ।
ਉਹ ਜੇਲ੍ਹ 'ਚ ਜੀ ਤੱਕ ਦੇ ਬਸ ਫਿਰ ਉਹਦੇ ਤੋਂ ਜੀ ਤੇ ਦੱਸੇਗਾ।
ਫਿਰ ਜੇ ਉਹਨਾਂ ਭੇਜਣ ਵਾਲੇ ਬਾਹਲਾ ਰੌਲਾ ਪੈਂਦਾ, ਉੱਥੇ ਉੱਥੇ ਖੜੇ।
ਉਹ ਜੇਲ੍ਹ 'ਚ, ਹਾਂ, ਉਹ ਵੀ ਕਹਿੰਦੇ 30।
ਹਾਂ, ਉਹ ਤਾਂ ਹੁਣ ਮੈਂ ਵੀ ਬਾਅਦ ਵਿੱਚ ਕਰਾ ਲਿਆ, ਮੁੰਡਾ ਆਇਆ ਹੋਇਆ ਨਾ। ਫਿਰ ਉਹਨੂੰ ਮਿਲ ਕੇ ਫੇਰ ਆਊ।
ਇਹਦਾ ਲੋਟ ਆ ਗਿਆ ਤਾਂ ਠੀਕ ਆ।
ਮੈਂ ਨਹੀਂ ਨਹਾਉਂਦਾ।
ਦਾਦੀ ਵਰਗਾ ਬਾਬੂ।
ਇਹਦਾ ਕਾਠੀ ਠੀਕ ਹੈ। ਇੱਕ ਹੋਰ ਹੈ।
ਸਾਲ ਦੋ ਸਾਲ ਲੱਗ ਜਾਣਗੇ।
ਜਿੱਥੇ ਆਪਣੇ ਦੇ ਲੰਘੇ, ਆਪਣੇ ਦੇ ਲੰਘੇ ਨੀ।
ਬਾਹਰ ਲੱਗ ਰਿਹਾ ਸੀ, ਕਹਿੰਦੀ ਮੈਂ ਦੱਸਾਂ ਟਿਕਾਣਾ, ਮੈਂ ਕਿਹਾ ਦੱਸ।
ਤੇਰੇ ਬੱਚੇ ਦਾ ਵੀ ਕੱਦ ਲੰਬੇ ਨੇ।
ਹੋਰ।
ਆ ਮੁੰਡਾ ਹੈਗਾ ਉਹਦਾ।
ਹਾਂ, ਕਹਿੰਦੀ ਤੂੰ ਉਹਨੂੰ ਕਰ ਦੇ, ਮੇਰੇ ਵਾਲੀ ਪੋਤੀ।
ਇਹਨਾਂ ਦੇ ਵੀ ਨਹੀਂ ਬਣੀ।
ਹਾਂਜੀ, ਹੁਣ ਜਾ ਰਹੇ ਹਾਂ ਜੀ ਅਸੀਂ ਆਪਦੇ ਘਰਾਂ ਵਾਪਸ ਜੀ। ਆਪਣੇ ਉਰੇ ਰਿਸ਼ਤੇਦਾਰ ਆ ਗਏ ਤੇ ਆਪਾਂ ਉਹਨਾਂ ਕੋਲੇ ਬੈਠ ਗਏ ਤੇ ਗੱਲਾਂ ਬਾਤਾਂ ਮਾਰੀਆਂ ਜੀ ਉਹਨਾਂ ਨਾਲ। ਟਾਈਮ ਹੋ ਗਿਆ ਜੀ ਹੁਣ ਦੁਪਹਿਰ ਦਾ, ਹੁਣ ਚੱਲੇ ਜੀ ਆਪਾਂ ਆਪਣੇ ਘਰ ਵਾਪਸ।
ਚੂਚੇ ਦੋ ਮਰ ਗਏ ਯਾਰ।
8 ਤੇ?
ਹੈ?
8 ਤੇ?
8 ਤੇ ਦੋ ਦੋ ਨਾ ਉੱਥੇ ਉਹ ਨਹੀਂ, ਉਹਨਾਂ ਤੋਂ ਪੱਲੀ ਉਹ ਮਤਲਬ ਉਹਦਾ ਢੱਕੇ ਨੀ ਚੱਜ ਨਾਲ ਗਏ, ਹਵਾ ਜਿਹੜੀ ਹਵਾ ਨੇ ਨੁਕਸਾਨ ਕਰਤਾ। ਠੰਡੀ ਦੀ ਰਾਤ ਨੂੰ ਠੰਡ ਨੇ ਵਿਚਾਰੇ ਦੋ ਕਰਤੇ।
ਠੀਕ ਹੈ। ਆਪਣੇ ਚ ਪ੍ਰੋਗਰਾਮ ਚ?
ਆਹ ਕੱਲ ਪਰਸੋਂ ਉਦੋਂ ਬਾਅਦ ਦੇ ਵਿੱਚ ਉਹ ਨਹੀਂ ਨਾ ਕਰਿਆ ਹੈਗਾ, ਮਤਲਬ ਢੱਕ ਢੱਕੀ ਨਹੀਂ ਚੰਗੀ ਤਰ੍ਹਾਂ ਕਰਿਆ ਹੈਗਾ ਉਹਨਾਂ ਨੇ, ਛੋਟੀ ਪੱਲੀ ਪਾ ਕਹਿੰਦਾ ਹਵਾ ਤੇ ਠੰਡ ਪੈ ਗਈ।
ਅੱਛਾ, ਪਰਸੋਂ ਬਾਅਦ ਚ ਨਾ। ਠੀਕ ਹੈ, ਠੀਕ ਹੈ। ਅੱਛਾ, ਉਹਨੂੰ ਮਤਲਬ ਅੰਦਰੋਂ ਢੱਕ ਕੇ ਰੱਖਦੇ ਹੋ?
ਹਾਂ।
ਠੀਕ ਹੈ। ਤੇ ਯਾਰ ਇੰਨੇ ਵਧੀਆ ਵਧੀਆ ਸੋਹਣੇ ਸੋਹਣੇ ਦੇ। ਹੂੰ। ਹੁਣ ਕਿਆ ਰੱਖਿਓ।
ਹਾਂ।
ਉਹਦਾ ਮੈਂ ਉਹਨੂੰ ਆਖਿਆ ਸੀ, ਮੈਂ ਕਿਹਾ ਆਪਣੇ ਕੀ ਆ ਨਾਮ ਆਪਣਾ?
ਲਗਨ।
ਨਾ ਲਖਨ ਨਹੀਂ ਆਪਣਾ। ਤੇ ਉਹ ਕਹਿੰਦਾ ਵੀ ਬੱਤਖਾਂ ਤਾਂ ਬਾਹਰੋਂ ਉਹ ਚੁਗਦੀਆਂ ਨੇ, ਮਤਲਬ ਜੀਵ ਜੰਤੂ।
ਹੂੰ।
ਮੁਰਗਿਆਂ ਨੂੰ ਤਾਂ ਮਤਲਬ ਪਵਾ ਤੇ ਦੇ, ਮੈਂ ਪਾ ਦੇ ਜਿਹਦੇ ਆਪਣਾ ਜਾਗੋ ਦਾ ਪ੍ਰੋਗਰਾਮ ਤੇ।
ਅੱਛਾ।
ਤੇ ਉਹ ਕਹਿੰਦਾ ਬੱਤਖਾਂ ਨੂੰ ਕਹਿੰਦਾ ਫਿਰ ਤਾਂ ਕੱਲ੍ਹ ਨੂੰ ਛੱਡ ਦਾਂਗੇ ਇਹਨਾਂ ਨੂੰ।
ਹੂੰ।
ਵੀ ਦਾਣੇ ਖਾਂਦੇ ਨੇ ਇਹ ਬੱਤਖਾਂ?
ਖਾਂਦੀਆਂ ਨੇ।
ਖਾਂਦੇ ਨੇ।
ਹਾਂ, ਖਾਂਦੀਆਂ ਨੇ, ਦਾਣਾ ਖਾਂਦੇ ਨੇ, ਕੱਖ ਕੰਡਾ ਬਹੁਤ ਖਾਂਦੀਆਂ ਨੇ।
ਅੱਛਾ ਅੱਛਾ, ਉਹ ਤਾਂ ਹੀ ਕਹਿ ਰਿਹਾ ਸੀ।
ਹਾਂ। ਕੱਖ ਦਾ ਜਿਹਦੇ ਮਤਲਬ ਛੱਡਦੇ ਜੇ ਬਾੜੀ ਦੇ ਵਿੱਚ ਨਾ ਰੋਕ, ਖਾ ਜਾਂਦੇ ਨੇ ਸਾਰੇ ਵੜ ਵੜ ਕੇ।
ਅੱਛਾ ਅੱਛਾ।
ਪੂਰੇ ਖਾਂਦੇ ਨੇ।
ਠੀਕ। ਉਹ ਫਿਰ ਉਹਨੂੰ ਪਤਾ ਨਹੀਂ ਹੋਣਾ ਕੀ ਆ ਆਪਣਾ, ਕੀ ਆ ਨਾਮ ਉਹਦਾ, ਜਿਹੜਾ ਆਪਣਾ ਮਾਲੀ ਉਹ ਕੱਟਣ ਆਉਂਦਾ ਹੁੰਦਾ।
ਗੁਰਵੇਲ।
ਗੁਰਮੇਲ ਨੂੰ ਪੁੱਛਿਆ ਜਾਂ ਗੁਰਮੇਲ ਨੂੰ ਪਤਾ ਨਹੀਂ ਹੋਣਾ। ਮੈਂ ਗੁਰਮੇਲ ਨੂੰ ਕਿਹਾ ਸੀ, ਮੈਂ ਕਿਹਾ ਇਹਨਾਂ ਨੂੰ ਖਾਣਾ ਦਾਣਾ ਉਸੇ ਦੀ ਪਵਾਇਆ ਤੀ ਮੈਂ ਉਹਦੇ, ਆਪਾਂ ਸਾਰੇ ਬੀਜੀ ਤੇ।
ਹੂੰ।
ਮੈਂ ਕਿਹਾ ਇਹਨਾਂ ਨੂੰ ਤਾਂ ਪਾ ਦੇ, ਮੁਰਗਿਆਂ ਨੂੰ ਤਾਂ ਪਾ ਦੇ।
ਹੂੰ।
ਉਹ ਕਹਿੰਦਾ ਬੱਤਖਾਂ ਇਹ ਨਹੀਂ ਖਾਂਦੀਆਂ, ਬਾਹਰ ਚੁੱਗਦੀਆਂ ਫਿਰਦੀਆਂ ਨੇ।
ਹੂੰ।
ਕਹਿੰਦਾ ਵੀ ਬਾਹਰ ਜੀਵ ਜੰਤੂ ਖਾਂਦੀਆਂ ਨੇ, ਉਹ ਵੀ ਕਹਿ ਜਾਂਦਾ।
ਕੱਖ ਕੱਖ ਸਭ ਤੋਂ ਜ਼ਿਆਦਾ ਖਾ ਕੇ ਰਾਜੀ ਨੇ।
ਹੂੰ।
ਇਹਨਾਂ ਦੇ ਤੇ ਆਪਣੇ ਨਾਭੇ ਵਾਲੇ ਦੇ ਰੱਖੇ ਹੋਏ।
ਹੂੰ, ਸੋਹਣੇ ਲੱਗਦੇ ਨੇ ਜਾਨਵਰ ਜਦ ਆਪਾਂ ਵਿਹੜੇ ਜਿਹੇ 'ਚ ਫਿਰਦੇ ਨਾ, 2 ਮਿੰਟ ਮਨੋਰੰਜਨ ਹੋ ਜਾਂਦਾ ਆਪਾਂ ਜੇ ਛੱਡਦੇ ਹਾਂ।
ਰੱਖੇ ਹੋਏ ਉਹ ਕਹਿੰਦਾ ਹਾਂ ਉਹ ਬਹੁਤ ਵਧੀਆ, ਬਹੁਤ ਵਧੀਆ, ਸੋਹਣਾ ਲੱਗਦਾ।
ਖੁੱਲ੍ਹਾ ਵਿਹੜਾ ਜਿਵੇਂ ਉਹ 'ਚ ਜਦੋਂ ਉਹ ਵਿਹਲੇ ਹੁੰਦੇ, ਜਿਵੇਂ ਕਹਿੰਦੇ ਹੁੰਦੇ ਨੇ ਵੀ ਆਪਾਂ ਕਿਤੇ ਮਤਲਬ ਬਾਹਰੋਂ ਆਏ ਹਾਂ ਆਪਾਂ, 2 ਮਿੰਟ ਬੰਦਾ ਰਿਲੈਕਸ ਜਿਹਾ ਹੋ ਜਾਂਦਾ ਵੀ ਜਾਨਵਰ ਛੱਡ ਲਓ ਵਿਹਲੇ ਬੈਠੇ, ਉਹ ਕੋਈ ਕਿੱਧਰ ਨੂੰ ਲੰਘ ਗਿਆ, ਕੋਈ ਕਿੱਧਰ ਨੂੰ ਲੰਘ ਗਿਆ।
ਰਿਲੈਕਸ। ਹਾਂ।
ਹਾਂਜੀ, ਹੁਣ ਅਸੀਂ ਦੇਖ ਰਹੇ ਹਾਂ ਜੀ ਵਿਆਹ ਦੀ ਵੀਡੀਓ ਜੀ ਪਾ ਲਾ ਰੱਖੀ ਤੀ ਆਪਾਂ ਨੇ ਐਲਸੀਡੀ 'ਚ। ਭੈਣ ਆਈ ਹੋਈ ਹੈ ਜੀ ਅੱਜ, ਕੋਠੀ ਝਾੜੂ ਲੈ ਕੇ ਮੇਰੇ ਨਾਲ ਪਹੁੰਚੇ ਨੇ, ਹੁਣ ਸ਼ਾਮ ਜੇ ਨੂੰ ਹੀ ਆਏ ਨੇ, ਇਹਨਾਂ ਨਾਲ ਗੱਲਾਂ ਬਾਤਾਂ ਮਾਰੀਆਂ। ਕਦ ਆਊਗੀ ਭੈਣ?
ਪਰਸੋਂ ਨੂੰ ਆਉਣਗੇ।
ਪਰਸੋਂ ਨੂੰ?
ਹਾਂ।
ਤੁਸੀਂ ਜਾਓਗੇ ਲੈਣ?
ਹਾਂ, ਅਸੀਂ ਜਾਵਾਂਗੇ ਲੈਣ, ਹਾਂ।
ਠੀਕ ਹੈ, ਚਲੋ ਵਧੀਆ।
ਨਾਲੇ ਪ੍ਰਾਹੁਣਾ ਵੀ ਨਾਲੇ ਆਊਗਾ।
ਨਾਲ ਹੀ ਆ ਜਾਊਗਾ, ਚਲੋ ਵਧੀਆ।
ਹੂੰ। ਫੇਰ ਮੈਨੂੰ ਲੱਗਦਾ ਆਗਰੇ ਉਗਰੇ ਜਾਣਗੇ ਘੁੰਮਣ, ਉਧਰ ਰਿਸ਼ਤੇਦਾਰੀਆਂ ਚ ਜਾ ਆਉਣਗੇ ਸਾਰੀਆਂ ਚ, ਫਿਰ ਇੰਨੇ ਉਹਨਾਂ ਦਾ ਜਾਣ ਦਾ ਟਾਈਮ ਹੋ ਜੂ।
ਨਾ ਠੀਕ। ਹਾਂ, ਸੋਹਣੀ ਲੱਗਦੀ ਆ ਹਨਾ, ਸਰਦਾਰ ਜਿਹਾ ਲੱਗਦਾ।
ਹੂੰ, ਸੋਹਣੀ ਲੱਗਦੀ ਹੈ, ਹਾਂ ਹਾਂ। ਹਾਂ ਹਾਂ, ਪੱਗ ਨਾਲ ਤਾਂ ਸੋਹਣਾ ਲੱਗਦਾ।
ਹੂੰ।
ਗੋਲ ਗੋਲ ਜਿਹਾ ਮੂੰਹ ਹੈ।
ਹਾਂ, ਵਧੀਆ ਲੱਗਦਾ।
ਹੂੰ।
ਉਹ ਕਾਹਨੂੰ ਨਾਲ ਜੋੜੀ ਜੀ ਵਧੀਆ ਮਿਲ ਗਈ।
ਹਾਂ ਹਾਂ, ਵਧੀਆ ਮਿਲ ਗਈ।
ਹਾਂ।
ਚਲੋ ਵਧੀਆ।
ਕਮਲ ਪਤਲੀ ਜ਼ਿਆਦੇ ਥੋੜੀ।
ਹੋ ਜੂ ਪਰ ਹੱਡ ਹੋ ਜੂਗਾ।
ਹੂੰ ਹੂੰ ਹੂੰ।
ਨਹੀਂ ਕੱਲੀ ਜਣੀ ਮੈਂ ਰਹਿੰਦੀ ਤੇ ਹੁਣ ਚੱਲ ਫੈਮਿਲੀ ਨਾਲ ਵਧੀਆ ਹੋ ਜੂਗਾ।
ਹਾਂ, ਹੋਰ ਚਲੋ ਵਿਆਹ ਤੋਂ ਬਾਅਦ ਤਾਂ ਫਰਕ ਪੈ ਹੀ ਜਾਂਦਾ ਨਾ।
ਹਾਂ। ਪੈ ਜਾਂਦਾ ਕੁਛ, ਜਵਾਕ ਕੱਲਾ ਰਹਿੰਦਾ ਹੁੰਦਾ, ਖਾਣ ਪੀਣ ਦੀ ਪਕਾਉਣ ਦੀ ਵੀ ਘੋਲ ਕਰ ਜਾਂਦਾ ਹੈ।
ਹਾਂ, ਖਾਣ ਪੀਣ ਦਾ, ਹਾਂ ਇਹ ਤਾਂ ਹੈ।
ਹੁਣ ਚਲੋ ਐ ਤਾਂ ਘਰਾਂ ਤਾਂ ਹੁਣ ਕੋਈ ਤਾਂ ਹੈ ਕਰੂਗਾ।
ਹਾਂ ਹਾਂ, ਹੋਰ
ਲੈ ਖਾਸੀ ਫੈਮਿਲੀ ਚ ਤਾਂ ਰੱਜ ਕੇ ਰੋਟੀ ਖਾਧੀ ਜਾਂਦੀ।
ਰੱਜ ਕੇ, ਹਾਂ ਹਾਂ।
ਫਰਕ ਪੈ ਜੂਗਾ।
ਲੱਗਦਾ ਵੀ ਘੱਟ ਹੈ ਇਹਨੂੰ ਖਾਧਾ ਪੀਤਾ, ਖਾਂਦੀ ਪੀਂਦੀ ਤਾਂ ਵਧੀਆ, ਪਰ ਲੱਗਦਾ ਘੱਟ ਆ।
ਹੂੰ। ਨਹੀਂ ਉਹ ਚਿੰਤਾ ਹੀ ਕਰਦੀ ਆ ਆਪਦੀ ਪੜ੍ਹਾਈ ਪੜੂਈ ਦੀ ਹੋਰ ਦੀ।
ਹੁਣ ਤਾਂ ਪੜ੍ਹਾਈ ਹੁਣ ਤਾਂ ਕੰਮ ਦਾ ਹੀ ਹੈ ਨਾ, ਹੁਣ ਤਾਂ ਪੜ੍ਹਾਈ ਹੈ ਨੀ।
ਹਾਂ ਵੀ ਜਾਣਾ ਆਉਣਾ ਫੇਰ ਵੀ।
ਹੂੰ, ਪਰ ਐ ਨਾ ਸਾਰਾ ਦਿਨ ਤਾਂ ਉੱਥੇ ਹੀ ਰਹਿੰਦੇ, 8 ਵਜੇ ਚੱਲ ਕੇ 5 ਵਜੇ 6 ਵਜੇ ਘਰੇ ਆਉਂਦੀ ਆ।
ਹੂੰ ਹੂੰ, ਨਾ ਵਧੀਆ।
ਆ ਕੇ ਫਿਰ ਫਟਾਫਟ ਜਿਹਾ ਜਿਹਾ ਬਣਦਾ ਬਣਾ ਕੇ ਬਸ ਖਾ ਕੇ ਪੈ ਜਾਂਦੀ ਆ।
ਹਾਂ, ਕੀ ਕਹਿੰਦੇ ਨੇ ਆਹ, ਉਹ ਕਰ ਜਾਣਗੇ ਫਿਰ ਇਹਦੇ ਸੱਸ ਸਹੁਰਾ।
ਉਹ ਜਾਣਗੇ ਮੈਨੂੰ ਲੱਗਦਾ 27 ਨੂੰ ਤੁਰਨਗੇ, ਉਹ 28 ਨੂੰ ਚੜਨਗੇ, ਇਹ ਇੱਕ ਨੂੰ ਚੜੂਗੀ।
ਅੱਛਾ, ਇੱਕ ਦਿਨ ਦਾ ਹੀ ਫਰਕ ਹੈ ਬਸ।
ਇੱਕ ਦਿਨ ਦਾ ਹੀ ਫਰਕ ਆ। ਉਹ ਸਵੇਰੇ ਚੜਨਗੇ, ਸ਼ਾਮ ਨੂੰ ਘਰੋਂ ਉਤਰੂਗੀ।
ਠੀਕ ਹੈ।
ਫਰਕ ਬਹੁਤ ਆ, 6 ਘੰਟਿਆਂ ਦਾ ਰਸਤਾ।
6 ਘੰਟਿਆਂ ਦਾ।
ਹਾਂ, ਜਿੱਥੇ ਉਹ ਰਹਿੰਦੇ ਨੇ।
ਫਿਰ ਹੁਣ ਤਾਂ ਨਾਲ ਹੀ ਰਹੂਗਾ।
ਇਹ ਲੰਡਨ ਏਰੀਏ ਚ ਆ, ਉਹ ਨਿਊ ਕਾਸਲ ਨੇ।
ਅੱਛਾ, ਨਹੀਂ ਬਸ।
ਹੂੰ।
ਫਿਰ ਆਹ ਫਿਰ ਹੁਣ ਜਾ ਕੇ।
ਹੁਣ ਜਾ ਕੇ ਤਾਂ ਲੈ ਜਿੱਥੇ ਹੁਣ ਜੌਬ ਕਰਦੀ ਉੱਥੇ ਹੀ ਜਾਊਗੀ।
ਅੱਛਾ, ਇਕੱਲੀ ਰਹੂਗਾ ਕਿ ਵਗ ਜੂਗਾ ਇਹ ਵੀ ਜੇ?
ਇਹ ਵੀ ਉੱਥੇ ਆ, ਇਹ ਵੀ ਨੇੜੇ ਹੀ ਆ। ਹੁਣ ਇਕੱਠਾ ਘਰ ਲੈ ਲਿਆ ਇਹਨਾਂ ਨੇ।
ਅੱਛਾ, ਨੇੜੇ ਹੀ। ਅੱਛਾ, ਠੀਕ ਹੈ।
ਹੁਣ ਤਾਂ ਉੱਥੇ ਹੀ ਰਹਿਣਗੇ। ਇਹ ਹੁਣ ਉਹਦਾ ਇਹਨੂੰ ਡੇਢ ਘੰਟੇ, ਇਹਨੂੰ ਘੰਟੇ 40 ਕੁ ਮਿੰਟ ਦਾ ਰਸਤਾ ਜਾਂਦਾ ਜਿੱਥੇ ਕੰਮ ਤੇ ਲੱਗਿਆ ਹੋਇਆ। ਕਮਲ ਨੂੰ 40 ਦਾ, ਉਹਨੂੰ ਥੋੜਾ ਜਿਹਾ ਵੱਧ ਆ ਬਸ। ਹਾਂ, ਇਹਨਾਂ ਨੇ ਵਿਚਾਲੇ ਜੇ ਲੈ ਲਿਆ ਨਾ ਘਰ।
ਅੱਛਾ, ਠੀਕ। ਨਾ ਠੀਕ ਆ ਫਿਰ।
ਉਹਨੂੰ ਥੋੜਾ ਜਿਹਾ ਵੱਧ ਪੈ ਜਾਂਦਾ, ਇਹਨੂੰ ਥੋੜਾ ਜਿਹਾ ਘੱਟ ਪੈ ਜਾਂਦਾ।
ਹੂੰ। ਨਾ ਠੀਕ।
ਫਿਰ ਜੇ ਹੁਣ ਉੱਥੇ ਹੀ ਰਹਿੰਦੇ ਫਿਰ ਇਹ ਇੱਕ ਨੂੰ ਜ਼ਿਆਦਾ ਪੈਂਦਾ ਸੀ। ਹੁਣ ਵਿਚਕਾਰ ਜੇ ਕਰ ਲਿਆ ਇਹਨਾਂ ਨੇ।
ਹੂੰ। ਨਾ ਠੀਕ ਆ, ਠੀਕ ਆ।
ਹਾਂ,
ਵਧੀਆ ਚਲੋ।
ਬਾਕੀ ਹੁਣ ਜਿੰਨਾ ਚਿਰ ਕਮਲ ਦੀ ਉੱਥੇ ਆ, ਬਾਕੀ ਫਿਰ ਦੇਖ ਲੈਣਗੇ ਨਾ, ਜਿੰਨਾ ਜਿੱਥੇ ਉਹ ਪੂਰਾ ਹੋ ਗਿਆ ਕਨੈਕਟ, ਫਿਰ ਦੇਖ ਲੈਣਗੇ ਕਿੱਥੇ ਲੈਣਾ।
ਹਾਂ ਹਾਂ। ਨਾ ਠੀਕ ਆ ਚਲੋ।
ਹੂੰ। ਹੁਣ ਤਾਂ ਕਹਿੰਦੇ ਤਾਂ ਜੀ ਲੱਗ ਰਿਹਾ, ਹੁਣ ਜਾ ਕੇ ਫੇਰ ਔਖਾ ਹੋ ਜਾਊਗਾ।
ਹੋਰ ਇਹ ਤਾਂ ਹੈ।
ਅੱਜ ਤਾਂ ਅੰਮ੍ਰਿਤਸਰ ਗਏ ਹੋਏ ਨੇ।
ਸਾਡੇ। ਅੱਛਾ, ਅੰਮ੍ਰਿਤਸਰ ਗਏ ਹੋਏ।
ਹਾਂ, ਸਵੇਰੇ 7 ਵਜੇ ਗਏ ਸੀ, ਹੁਣ 5 ਵਜੇ ਫੋਨ ਆਇਆ ਸੀ, ਕਹਿੰਦੇ ਅਸੀਂ ਵਾਪਸ ਆ ਰਹੇ ਹਾਂ।
ਚਲੋ। ਚਲ ਵਧੀਆ।
ਮੈਂ ਕਿਹਾ ਅੱਜ ਤਾਂ ਰਹਿ ਜਾਂਦੇ, ਕਹਿੰਦੀ ਫਿਰ ਮਾਸੀ ਨੇ ਕੱਲ ਨੂੰ ਜਾਣਾ।
ਅੱਛਾ, ਠੀਕ ਹੈ।
ਹਾਂ, ਵੀ ਨਹੀਂ ਤਾਂ ਰਾਤ ਰਹਿ ਜਾਂਦੇ, ਘੁੰਮ ਆਉਂਦੇ, ਹੁਣ ਗਏ ਸੀਗੇ।
ਹਾਂ ਹਾਂ। ਚਲੋ ਮਾਰਿਓ ਤੁਸੀਂ ਫਿਰ ਗੇੜਾ ਬੱਚੇ ਦੇ।
ਚੰਗਾ ਭਾਈ।
ਚੰਗਾ।